ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ YouTube channel Kartarsar live ਤੇ ਪਿਛਲੇ ਲੰਬੇ ਸਮੇਂ ਤੋਂ ਗੁਰਬਾਣੀ ਦੀ ਕਥਾ ਸੁਣਦੇ ਹੋ ਔਰ ਹੁਣ ਪਿੱਛੇ ਦੋ ਤਿੰਨ ਵੀਡੀਓ ਪਈਆਂ ਸਨ, ਅਪਲੋਡ ਹੋਈਆਂ ਨੇ, ਜਿਸ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਜੋ ਜੋ ਪ੍ਰੋਬਲਮਸ ਆਉਂਦੀਆਂ ਨੇ ਦੁਨੀਆ 'ਚ ਵਿਚਰਦੇ ਆ, ਉਹਨਾਂ ਦੇ ਸ਼ਬਦ ਦੱਸੇ ਗਏ ਸਨ ਔਰ ਬਹੁਤ ਸਾਰੀ ਸੰਗਤ ਉੱਤੇ ਮੈਸੇਜ ਕਰਦੀ ਹੈ ਔਰ ਫੋਨ ਕਰਦੀ ਹੈ। ਮੈਂ ਬੇਨਤੀ ਕਰਦੀ ਹਾਂ ਤੁਹਾਡੇ ਚਰਨਾਂ 'ਚ ਕਿ ਕਾਲ ਅਟੈਂਡ ਨਹੀਂ ਕਰ ਪਾਉਂਦੇ ਕਿਉਂਕਿ ਰੁਝੇਵਾਂ ਜ਼ਿਆਦਾ ਹੁੰਦਾ ਹੈ। ਤੁਸੀਂ ਮੈਸੇਜ ਕਰ ਸਕਦੇ ਹੋ। ਪਹਿਲੀ ਗੱਲ ਤੇ ਉੱਥੇ YouTube ਤੇ ਜਿੱਥੇ ਵੀਡੀਓ ਅਪਲੋਡ ਹੋਈ ਹੁੰਦੀ ਹੈ, ਤੁਸੀਂ ਉੱਥੇ ਕਮੈਂਟਸ ਕਰ ਦਿਆ ਕਰੋ, ਉੱਥੇ ਤੁਹਾਨੂੰ ਰਿਪਲਾਈ ਆ ਜਾਏਗਾ। ਨਹੀਂ ਤੇ ਜਿਹੜਾ ਨੰਬਰ ਤੁਹਾਨੂੰ WhatsApp ਤੇ ਦਿੱਤਾ ਹੋਇਆ ਹੈ, ਉਸ ਨੰਬਰ ਤੇ ਤੁਸੀਂ WhatsApp message ਕਰ ਸਕਦੇ ਹੋ, ਕਾਲ ਨਹੀਂ ਕਰਨੀ, ਇਹ ਬੇਨਤੀ ਹੈ। ਔਰ ਪਿਛਲੇ ਜਿਹੜੇ ਸ਼ਬਦ ਸੀ ਉੱਥੇ ਬਹੁਤ ਸਾਰੇ ਸੰਗਤ ਨੇ ਕੁਐਸਚਨ ਪੁੱਟ ਕੀਤੇ, ਸਵਾਲ ਪੁੱਛੇ ਔਰ ਉਹਨਾਂ ਦੇ ਆਨਸਰ ਦਿੱਤੇ ਗਏ। ਔਰ ਉਹ 'ਚ ਬਹੁਤ ਸਾਰਿਆਂ ਨੇ ਇਹ ਸਵਾਲ ਕਹਿ ਲਓ ਜਾਂ ਇਹ ਪੁੱਛਿਆ, ਬੜੇ ਬੜੇ ਤਰ੍ਹਾਂ ਦੇ ਕੰਮ ਪੁੱਛੇ ਵੀ ਇਸ ਕੰਮ ਵਾਸਤੇ ਹੁਣ ਕਿਹੜਾ ਸ਼ਬਦ ਪੜ੍ਹਨਾ ਚਾਹੀਦਾ ਹੈ, ਇਸ ਕੰਮ ਵਾਸਤੇ ਕਿਹੜਾ ਸ਼ਬਦ ਪੜ੍ਹਨਾ ਚਾਹੀਦਾ ਹੈ। ਤਾਂ ਹੁਣ ਸਾਰਿਆਂ ਕੰਮਾਂ ਦੇ ਇੱਕ ਵਾਰ 'ਚ ਤਾਂ ਸ਼ਬਦ ਆਪਾਂ ਦੱਸ ਨਹੀਂ ਸਕਦੇ, ਤਾਂ ਮੈਂ ਕੋਸ਼ਿਸ਼ ਕਰਦਾ ਵੀ ਇੱਕ ਇੱਕ ਕਰਕੇ ਆਪਾਂ ਜਿੰਨਾ ਵੀ ਹੋ ਸਕੇ ਤੁਹਾਡੇ ਨਾਲ ਸਾਂਝ ਪਾਵਾਂਗੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸੰਗਤ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜ ਰਹੀ ਹੈ ਔਰ ਲੋਕ ਮੈਸੇਜ ਕਰਦੇ ਨੇ, ਕਮੈਂਟਸ ਕਰਦੇ ਨੇ ਕਿ ਸਾਨੂੰ ਫਾਇਦਾ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਨੂੰ ਗੁਰਬਾਣੀ ਨਾਲ ਫਾਇਦਾ ਹੋ ਰਿਹਾ ਹੈ, ਸ਼ਬਦ ਪੜ੍ਹਨ ਨਾਲ ਫਾਇਦਾ ਹੋ ਰਿਹਾ ਹੈ ਔਰ ਸੰਗਤ ਗੁਰਬਾਣੀ ਨਾਲ ਜੁੜ ਰਹੀ ਹੈ, ਸ਼ਬਦ ਨਾਲ ਜੁੜ ਰਹੀ ਹੈ। ਇਹੀ ਸਾਡਾ ਮੇਨ ਟੀਚਾ ਹੁੰਦਾ ਹੈ, ਇਹੀ ਮੇਨ ਮਕਸਦ ਹੁੰਦਾ ਕਿ ਤੁਸੀਂ ਸਾਰੇ, ਆਪਾਂ ਸਾਰੇ ਗੁਰਬਾਣੀ ਨਾਲ ਜੁੜੀਏ, ਵਹਿਮਾਂ ਭਰਮਾਂ ਨੂੰ ਛੱਡੀਏ, ਤੰਤਰਾਂ ਮੰਤਰਾਂ ਨੂੰ ਛੱਡੀਏ। ਗੁਰਬਾਣੀ ਜਿਹੜੀ ਸਾਡੀ, ਜਿੱਦਾਂ ਆਪਾਂ ਗੁਰਮੰਤਰ ਪੜ੍ਹਦੇ ਹਾਂ, mool mantar ਪੜ੍ਹਦੇ ਹਾਂ, mool mantar ਦਾ ਬਹੁਤ ਸਾਰੇ ਨੇ ਲਾਭ ਲਿਆ। ਤੇ ਮੈਂ ਫਿਰ ਬੇਨਤੀ ਕਰਾਂਗਾ, ਤੁਸੀਂ ਜਿੰਨਾ ਵੀ ਹੋ ਸਕੇ mool mantar ਦਾ ਪਾਠ ਵੱਧ ਤੋਂ ਵੱਧ ਕਰਿਆ ਕਰੋ। ਠੀਕ ਹੈ, ਜੋ ਜੋ ਤੁਹਾਡੀ ਪ੍ਰੋਬਲਮ ਜਿੱਦਾਂ ਜਿੱਦਾਂ ਦੀਆਂ ਹੈਗੀਆਂ, ਉਹ ਤਾਂ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਰਹਾਂਗੇ, ਪਰ ਫਿਰ ਵੀ ਤੁਹਾਨੂੰ ਇਹ ਬੇਨਤੀ ਹੈ ਕਿ ਤੁਸੀਂ mool mantar ਦਾ ਪਾਠ ਜਿੰਨਾ ਵੱਧ ਹੋ ਸਕੇ ਉਨਾ ਵੱਧ ਕਰੋ। ਹੁਣ ਜ਼ਿਆਦਾ ਕੁਐਸਚਨ ਸਨ ਸੰਗਤ ਦੀਆਂ ਬੇਨਤੀਆਂ ਇਹ ਸੀ, ਇੱਕ ਤੇ ਕੰਮਕਾਰ ਵਾਸਤੇ, ਜਿਹੜੇ ਕਈ ਵਾਰ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਬਾਬਾ ਜੀ ਕੰਮ ਕਰਦੇ ਹਾਂ, ਕੰਮ ਸਿਰੇ ਤੇ ਜਾ ਕੇ ਰੁਕ ਜਾਂਦਾ ਹੈ, ਸਿਰੇ ਤੇ ਜਾ ਕੇ ਕੈਂਸਲ ਹੋ ਜਾਂਦਾ ਹੈ। ਅਸੀਂ ਇੰਟਰਵਿਊ ਦੇਣ ਜਾਂਦੇ ਹਾਂ, ਜੋਬ ਵਾਸਤੇ ਜਾਂਦੇ ਹਾਂ, ਕਿਤੇ ਕੋਈ ਸਾਡਾ ਕੰਮ ਕਰਨਾ ਹੁੰਦਾ ਹੈ, ਬਿਜ਼ਨਸ ਵਾਸਤੇ ਜਾਂਦੇ ਹਾਂ, ਉੱਥੇ ਕੰਮ ਜਾਂਦੇ ਹਾਂ, ਸਾਰਾ ਕੰਮ ਹੋ ਜਾਂਦਾ ਹੈ, ਪਰ ਐਨ ਸਿਰੇ ਤੇ ਆ ਕਰਕੇ ਜਵਾਬ ਹੋ ਜਾਂਦਾ ਹੈ।
ਕਈਆਂ ਦਾ ਇਹ ਹੈ ਕਿ ਅਸੀਂ ਕੰਮ ਕਰਨ ਦੀ ਸੋਚਦੇ ਹਾਂ, ਬਟ ਕੰਮ ਸ਼ੁਰੂ ਹੀ ਨਹੀਂ ਕਰ ਪਾਉਂਦੇ। ਕੋਈ ਵੀ ਬਿਜ਼ਨਸ ਹੈ, ਕੰਮ ਹੈ, ਅਸੀਂ ਸ਼ੁਰੂ ਨਹੀਂ ਕਰ ਪਾਉਂਦੇ। ਸਾਡੇ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਕੋਈ ਨਾ ਕੋਈ ਪ੍ਰੋਬਲਮ ਹੋ ਜਾਂਦੀ ਹੈ ਤੇ ਸਾਡਾ ਉਹ ਕੰਮ ਰਹਿ ਜਾਂਦਾ ਹੈ। ਇਸ ਵਾਸਤੇ ਅੱਜ ਆਪਾਂ ਗੱਲ ਕਰਾਂਗੇ। ਮੇਰੀ ਇੱਕ ਬੇਨਤੀ ਜ਼ਰੂਰ ਧਿਆਨ ਨਾਲ ਸੁਣਿਓ ਜੀ, ਸ਼ਬਦ ਧਿਆਨ ਨਾਲ ਸੁਣਿਆ ਕਰੋ ਔਰ ਸੁਣ ਕੇ ਲਾਜ਼ਮੀ ਹੈ ਇਹ ਜ਼ਰੂਰ ਸੁਣਿਆ ਕਰੋ ਕਿ ਉਹਨੂੰ ਜਪਣਾ ਕਿਵੇਂ ਹੈ। ਕਈ ਸ਼ਬਦ ਸੁਣ ਲੈਂਦੇ ਨੇ, ਇਹ ਸੁਣ ਲੈਂਦੇ ਨੇ ਕਿੰਨੀ ਵਾਰ ਜਪਣਾ, ਪਰ ਉਹਦੀ ਜਿਹੜੀ ਵਿਧੀ ਹੈ ਜਾਂ ਤਰੀਕਾ ਹੈ, ਢੰਗ ਹੈ, ਉਹ ਪੂਰਾ ਨਹੀਂ ਸੁਣਦੇ। ਇਸ ਵਾਸਤੇ ਵੀ ਪੂਰਾ ਪੂਰਾ ਲਾਭ ਪ੍ਰਾਪਤ ਕਰਨਾ ਹੈ ਤੇ ਪੂਰੀ ਗੱਲ ਸੁਣਿਆ ਕਰੋ, ਪੂਰੇ ਧਿਆਨ ਨਾਲ ਸੁਣਿਆ ਕਰੋ। ਜੇ ਪੂਰੀ ਗੱਲ ਪੂਰੇ ਧਿਆਨ ਨਾਲ ਸੁਣੋਗੇ ਤਾਂ ਲਾਭ ਪ੍ਰਾਪਤ ਹੋਵੇਗਾ, ਫੇਰ ਹੀ ਲਾਹਾ ਹੈ। ਤੇ ਸਾਡਾ ਮੇਨ ਮਕਸਦ ਇਹੀ ਰਹਿੰਦਾ ਹੈ ਕਿ ਸੰਗਤ ਗੁਰਬਾਣੀ ਨਾਲ ਜੁੜ ਜਾਏ, ਵਹਿਮਾਂ ਭਰਮਾਂ ਨੂੰ ਛੱਡ ਦੇਵੇ। ਬਹੁਤ ਸਾਰੇ ਲੋਕ ਵਹਿਮਾਂ ਭਰਮਾਂ 'ਚ ਪਏ ਹੋਏ ਨੇ, ਮੜੀਆਂ ਮਸਾਣਾਂ ਤੇ ਜਾਂਦੇ ਨੇ, ਡਰੇ ਹੋਏ ਜਾਂਦੇ ਨੇ। ਭਰਾਓ, ਗੁਰਬਾਣੀ ਦੇ ਲੜ ਲੱਗੋ, ਸਤਿਗੁਰੂ ਦੇ ਚਰਨਾਂ ਨਾਲ ਜੁੜੀਏ। ਅੱਜ ਆਪਾਂ ਸ਼ਬਦ ਦੀ ਸਾਂਝ ਪਾਉਣੀ ਹੈ। ਜਿਹੜਾ ਅੱਜ ਤੁਹਾਨੂੰ ਸ਼ਬਦ ਦੱਸਣਾ ਹੈ, ਇਹ ਸ਼ਬਦ ਤੁਸੀਂ ਧਿਆਨ ਨਾਲ ਸੁਣ ਲੈਣਾ, ਤੁਸੀਂ ਡਾਊਨਲੋਡ ਵੀ ਕਰ ਲਿਓ, ਸ਼ਬਦ ਦਾ ਲਿੰਕ ਵੀ ਪਾ ਦਿਆਂਗੇ ਨਾਲ, ਜਾਂ ਕਮੈਂਟਸ ਦੇ ਵਿੱਚ ਵੀ ਸ਼ਬਦ ਅਪਲੋਡ ਕਰ ਦਿਆਂਗੇ। ਤੁਸੀਂ ਉੱਥੋਂ ਸ਼ਬਦ ਦੁਬਾਰਾ ਸਾਰਾ ਪੜ੍ਹ ਸਕਦੇ ਹੋ ਔਰ ਗੁਰਬਾਣੀ ਸਰਚਰ ਚੋਂ ਵੀ ਸ਼ਬਦ ਕੱਢ ਸਕਦੇ ਹੋ। ਪੜ੍ਹਨਾ ਕਿਵੇਂ ਹੈ, ਕਿੰਨੀ ਵਾਰ ਕਰਨਾ ਹੈ, ਇਹ ਚੀਜ਼ ਤੁਸੀਂ ਜਰਾ ਧਿਆਨ ਨਾਲ ਸੁਣਨੀ ਹੈ। ਇਹ ਸ਼ਬਦ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਵੀ ਕੋਈ ਵੀ ਕੰਮ ਅਸੀਂ ਕਰਨ ਲੱਗਦੇ ਆ, ਸ਼ੁਰੂ ਹੀ ਨਹੀਂ ਕਰ ਪਾਉਂਦੇ, ਜਾਂ ਸ਼ੁਰੂ ਹੋ ਜਾਂਦਾ ਹੈ, ਬਿਲਕੁਲ ਸਿਖਰ ਤੱਕ ਪਹੁੰਚਦੇ ਆ, ਪਰ ਉੱਥੇ ਜਾ ਕੇ ਸਾਡਾ ਕੰਮ ਸਾਰਾ ਰੁਕ ਜਾਂਦਾ ਹੈ, ਅੱਗਿਓਂ ਜਵਾਬ ਮਿਲ ਜਾਂਦਾ ਹੈ। ਅਸੀਂ ਨੌਕਰੀ ਅਪਲਾਈ ਕਰਦੇ ਹਾਂ, ਜੋਬ ਵਾਸਤੇ ਜਾਂਦੇ ਹਾਂ, ਸਾਡਾ ਕੰਮ ਹੋ ਜਾਂਦਾ ਹੈ, ਲਾਸਟ ਵਿੱਚ ਜਵਾਬ ਮਿਲ ਜਾਂਦਾ ਹੈ। ਇਹ ਸ਼ਬਦ ਉਹਨਾਂ ਵਾਸਤੇ ਹੈ ਜਾਂ ਜਿਹੜੇ ਕਹਿੰਦੇ ਸਾਡੇ ਕੰਮ ਬਹੁਤ ਸਾਰੇ ਰੁਕੇ ਹੋਏ ਨੇ। ਇਹ ਸ਼ਬਦ ਦਾ ਜਾਪ ਤੁਸੀਂ ਕਰੋਗੇ, ਰਿਜ਼ਲਟ ਵੇਖਿਓ, ਜਿੰਨੇ ਤੁਹਾਡੇ ਰੁਕੇ ਕੰਮ ਨੇ ਸਾਰੇ ਹੋਣ ਲੱਗਣਗੇ। ਗੁਰਬਾਣੀ ਦਾ ਸ਼ਬਦ ਹੈ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ, ਸੋਰਠ ਰਾਗ ਦਾ ਸ਼ਬਦ ਹੈ, ਮਹਾਰਾਜ ਸਾਹਿਬ ਦੀ ਬਾਣੀ ਵਿੱਚ ਹੈ ਔਰ ਗੁਰਬਾਣੀ ਦਾ ਸ਼ਬਦ ਸੋਰਠ ਰਾਗ ਦਾ ਹੈ। ਸੁਨੋ ਬੇਨਤੀ ਠਾਕੁਰ ਮੇਰੇ ਜੀ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਣ ਹਾਰੇ। ਪ੍ਰਭ ਜੀਓ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਇਹ ਸ਼ਬਦ ਦਾ ਜਾਪ ਤੁਸੀਂ ਸ਼ਬਦ ਨੂੰ ਡਾਊਨਲੋਡ ਕਰ ਲਿਓ, ਚੰਗੀ ਤਰ੍ਹਾਂ ਆਰਾਮ ਨਾਲ ਸੁਣ ਲਿਓ। ਆਡੀਓ ਵੀ ਮਿਲ ਜਾਂਦੀ ਹੈ ਸ਼ਬਦ ਦੀ, ਕੋਈ ਚੀਜ਼ ਨਹੀਂ ਸਮਝ ਆਉਂਦੀ ਉਹ ਸੁਣ ਲਿਓ। ਇਹ ਸ਼ਬਦ ਦਾ ਜਾਪ ਸਵੇਰ ਨੂੰ ਜਦੋਂ ਦਿਨ ਚੜ੍ਹਨ ਤੋਂ ਪਹਿਲਾਂ, ਜਿਹਨੂੰ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਹਾਂ, ਜਦੋਂ ਮੂੰਹ ਹਨੇਰਾ ਹੁੰਦਾ ਉਦੋਂ ਇਹ ਸ਼ਬਦ ਟੋਟਲ 54 ਵਾਰ ਕਰਨਾ, 54 ਵਾਰ। ਜ਼ਿਆਦਾ ਸ਼ਬਦ ਆਪਾਂ 51 ਵਾਰ ਦੱਸਦੇ ਹਾਂ, ਬਟ ਇਹ ਸ਼ਬਦ ਜਿਹੜਾ 54 ਵਾਰ ਕਰਨਾ, ਇਹ ਤੁਹਾਨੂੰ ਬੇਨਤੀ ਹੈ। ਦੂਜੀ ਗੱਲ, ਇਹ ਸਵੇਰ ਨੂੰ 54 ਵਾਰ ਕਰਨਾ ਹੈ। ਸਵੇਰ ਨੂੰ ਉਦੋਂ ਕਰਨਾ ਹੈ ਜਦੋਂ ਮੂੰਹ ਹਨੇਰਾ ਹੋਵੇ। ਸ਼ਾਮ ਨੂੰ ਵੀ ਕਰਨਾ 54 ਵਾਰ, ਉਦੋਂ ਕਰਨਾ ਹੈ ਜਦੋਂ ਦਿਨ ਢਲ ਜਾਏ, ਜਦੋਂ ਫਿਰ ਸੰਧਿਆ ਟਾਈਮ ਹੋ ਜਾਏ। ਦੋਨੋਂ ਵਾਰ 54 54 ਵਾਰ ਹੀ ਕਰਨਾ ਹੈ। ਸਵੇਰੇ ਵੀ 54 ਵਾਰ ਕਰਨਾ ਹੈ, ਸ਼ਾਮ ਨੂੰ ਵੀ 54 ਵਾਰ ਕਰਨਾ। ਹੁਣ ਦੂਜੀ ਗੱਲ ਧਿਆਨ ਨਾਲ ਸੁਣਿਓ। ਇਹ ਤਾਂ ਹੋ ਗਿਆ ਸ਼ਬਦ ਕਿੰਨੀ ਵਾਰ ਕਰਨਾ ਹੈ, ਪਰ ਜਿੱਦਣ ਤੁਸੀਂ ਤੁਹਾਡੇ ਕਿਸੇ ਕੰਮ ਤੇ ਜਾਣਾ ਹੈ ਜਾਂ ਤੁਹਾਡੀ ਜੋਬ ਦਾ ਇੰਟਰਵਿਊ ਹੈ ਜਾਂ ਕਿਸੇ ਵੀ ਖਾਸ ਕੰਮ ਤੇ, ਜਾਂ ਕਈ ਵਾਰ ਕੋਈ ਕੇਸ ਲੜ ਰਿਹਾ ਹੈ ਜਾਂ ਮੁਕੱਦਮਾ ਝਗੜਾ ਕੋਈ ਵੀ ਲੜ ਰਿਹਾ ਹੈ ਜਾਂ ਖਾਸ ਕੰਮ ਤੇ ਜਾਣਾ ਹੈ, ਉਦਣ ਵਾਸਤੇ ਜ਼ਰੂਰੀ ਬੇਨਤੀ ਸੁਣੋ। ਇਹ ਡੇਲੀ ਤਾਂ ਤੁਸੀਂ ਇਹ ਜਪਣਾ ਹੀ ਜਪਣਾ ਹੈ, 54 ਵਾਰ ਸਵੇਰੇ, 54 ਵਾਰ ਸ਼ਾਮ ਨੂੰ। ਪਰ ਜਿੱਦਣ ਕੋਈ ਖਾਸ ਕੰਮ ਲਈ ਜਾਣਾ ਹੈ, ਜਿੱਦਣ ਕੰਮ ਵਾਸਤੇ, ਉਦਣ ਤੁਸੀਂ ਜਦੋਂ ਤੁਰਨਾ ਹੈ, ਜਿੱਥੇ ਤੁਸੀਂ ਬੈਠ ਕੇ ਰੋਜ਼ ਜਾਪ ਕਰਦੇ ਹੋ, ਇੱਕ ਜਗ੍ਹਾ ਫਿਕਸ ਰੱਖਣੀ ਹੈ, ਜਿੱਥੇ ਬੈਠ ਕੇ ਰੋਜ਼ ਜਾਪ ਕਰਦੇ ਹੋ, ਤੁਰਨ ਤੋਂ 15 ਜਾਂ 20 ਮਿੰਟ ਪਹਿਲਾਂ ਸਿਰਫ 11 ਵਾਰੀ ਕਰਨਾ ਹੈ। ਇਹ ਮੇਰੀ ਗੱਲ ਦਾ ਧਿਆਨ ਦਿਓ ਜੀ, ਤੁਰਨ ਤੋਂ ਪਹਿਲਾਂ ਸਿਰਫ 11 ਵਾਰ ਕਰਨਾ ਹੈ। 11 ਵਾਰ ਇਸ ਪਾਠ ਦਾ ਜਾਪ ਕਰਕੇ ਆਪਣੇ ਪ੍ਰਭੂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਤੁਸੀਂ ਜਾਇਓ ਔਰ ਮਾਲਕ ਮਿਹਰ ਕਰੇਗਾ, ਤੁਹਾਡੇ ਕਾਰਜ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਔਰ ਇਹ ਜ਼ਰੂਰੀ ਬੇਨਤੀ ਧਿਆਨ ਰੱਖਿਓ, 54 ਵਾਰ ਸਵੇਰੇ, 54 ਵਾਰ ਸ਼ਾਮ ਨੂੰ ਰੈਗੂਲਰ ਕਰਿਓ। ਇਹ ਨਾ ਹੋਵੇ ਵੀ ਪਹਿਲੇ ਦਿਨ ਤੁਸੀਂ ਆਖੋ ਮੈਂ ਤੁਹਾਨੂੰ ਫਲਾਣੀ ਥਾਂ ਚੱਲਣਾ, ਮੈਂ 11 ਵਾਰ ਕਰਕੇ ਚੱਲ ਜਾਂ ਤੇ ਮੈਂ ਸਫਲਤਾ ਹੋਵੇ। ਨਹੀਂ, ਘੱਟੋ ਘੱਟ 40 ਦਿਨ ਤੋਂ ਪਹਿਲਾਂ ਤੁਹਾਨੂੰ ਕਰਨਾ ਪੈਣਾ। 40 ਦਿਨ ਤੋਂ ਬਾਅਦ ਫਿਰ ਜੇ ਤੁਸੀਂ ਕੋਈ ਕੰਮ ਛੇੜਨਾ ਹੈ ਜਾਂ ਕੰਮ ਰੁਕਿਆ ਹੈ, ਉਹਦੀ ਅੱਗੇ ਪ੍ਰੋਗਰੈਸ ਜਾਂ ਪ੍ਰੋਸੈਸ ਜਿਹੜਾ ਹੈਗਾ ਉਹ ਤੁਸੀਂ 40 ਦਿਨਾਂ ਤੋਂ ਬਾਅਦ ਕਰਨਾ ਹੈ ਤੇ ਮਾਲਕ ਮਿਹਰ ਕਰੇਗਾ, ਚੜ੍ਹਦੀ ਕਲਾ ਹੋਏਗੀ। ਮੈਂ ਫਿਰ ਬੇਨਤੀ ਕਰਦਾ, ਗੁਰਬਾਣੀ ਨਾਲ ਜੁੜੋ, ਗੁਰਬਾਣੀ ਦੇ ਸ਼ਬਦ ਪੜ੍ਹੀਏ, ਨਾਲੇ ਦੇ ਸ਼ਬਦ ਕੰਠ ਹੋ ਜਾਂਦੇ ਨੇ। ਗੁਰਬਾਣੀ ਦੇ ਸ਼ਬਦ ਪੜ੍ਹੀਏ, ਗੁਰਬਾਣੀ ਨਾਲ ਜੁੜੀਏ ਔਰ ਗੁਰਬਾਣੀ ਨਾਲ ਸਾਡੇ ਜੀਵਨ ਵਿੱਚ ਸਫਲਤਾ ਆਵੇ, ਸਾਡੇ ਜੀਵਨ ਵਿੱਚ ਗਿਆਨ ਦਾ ਵਾਧਾ ਹੋਵੇ, ਸਾਡਾ ਜੀਵਨ ਸੁਖੀ ਹੋਵੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਸ ਕਰਕੇ ਬਾਣੀ ਨਾਲ ਜੁੜੋ। ਔਰ ਫਿਰ ਬੇਨਤੀ ਕਰਦੇ ਹਾਂ, ਕੋਲ ਨਾ ਕਰਿਆ ਕਰੋ 9529501313, ਇਸ ਤੇ ਸਿਰਫ ਮੈਸੇਜ ਕਰਿਆ ਕਰੋ। ਬਹੁਤੀ ਗੱਲ ਹੈ ਤੇ WhatsApp ਤੇ ਵੋਇਸ ਮੈਸੇਜ ਤੁਸੀਂ ਛੱਡ ਦਿਆ ਕਰੋ, ਨੋਟਸ ਆਪਣਾ ਛੱਡ ਦਿਆ ਕਰੋ, ਉਹ ਜਿੱਦਾਂ ਤੁਹਾਡਾ ਜੋ ਸਵਾਲ ਹੋਏਗਾ ਉਹਦਾ ਜਵਾਬ ਉੱਥੇ ਮਿਲ ਜਾਏਗਾ। ਔਰ ਜਿੱਥੇ YouTube ਤੇ ਵੀਡੀਓ ਅਪਲੋਡ ਹੁੰਦੀ ਹੈ Kartarsar live YouTube channel ਤੇ, ਉੱਥੇ ਕਮੈਂਟਸ ਦੇ ਵਿੱਚ ਤੁਸੀਂ ਆਪਣਾ ਸਵਾਲ ਛੱਡ ਦਿਆ ਕਰੋ। ਕੋਈ ਗੱਲ ਜੇ ਪੁੱਛਣ ਲਈ ਰਹਿ ਜਾਂਦੀ ਉੱਥੇ ਪੁੱਛ ਲਿਆ ਕਰੋ, ਉੱਥੇ ਤੁਹਾਨੂੰ ਸਾਡੀ ਟੀਮ ਵੱਲੋਂ ਰਿਪਲਾਈ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।